ਕਿਆ ਨਾਮ ਹੈ ਜੀ ਆਪਣਾ?
ਮਨਪ੍ਰੀਤ ਕੌਰ ਹੈ ਜੀ।
ਕਿਆ ਗੱਲ ਹੋਈ ਸੀਗੀ ਜੀ?
ਮੈਂ ਨਾ ਤੁਰੀ ਆ ਰਹੀ ਤੀ ਪੁਲ ਤੋਂ, ਘਰ ਨੂੰ ਵਾਪਸ ਆ ਰਹੀ ਤੀ ਸਕੂਲ ਤੋਂ ਕੰਮ ਕਰਕੇ। ਮੈਂ ਨਾ ਫੋਨ ਘਰਦਿਆਂ ਨੂੰ ਲੱਗੀ ਸੀਗੀ ਕਰਨ, ਇਹਨਾਂ ਨੇ ਨਾ ਮੇਰੇ ਤੋਂ ਪਿੱਛੇ ਆ ਕੇ ਗਰਦਨ ਫੜ ਲਈ, ਮੇਰੇ ਤੋਂ ਫੋਨ ਲੱਗੇ ਸੀਗੇ ਕਰਨ। ਮੈਂ ਨਾ ਆ ਕੇ ਆਹ ਸਾਈਕਲ ਵਾਲੀ ਦੁਕਾਨ ਤੋਂ ਫੜੀ ਆ ਕੇ ਬਾਬਾ ਜੀ ਨੂੰ ਕਿਹਾ, ਮੈਂ ਬਾਬਾ ਜੀ ਇਹਨਾਂ ਨੇ ਮੈਨੂੰ ਫੜਿਆ, ਇਹਨਾਂ ਨੇ ਮੇਰੇ ਤੋਂ ਫੋਨ ਲੱਗੇ ਸੀਗੇ ਖੋਹਣ। ਜਦ ਇਹ ਫਿਰ ਉਤਰ ਗਏ, ਇੱਥੇ ਭੱਜ ਗਏ ਸੀਗੇ, ਫਿਰ ਇਹਨਾਂ ਨੇ ਰੌਲਾ ਪਾਇਆ, ਤਾਂ ਕਰਕੇ ਫਿਰ ਇਹਨਾਂ ਨੇ ਫੜ ਲਿਆ ਇਹਨਾਂ ਨੂੰ।
ਕਿੰਨੇ ਕੁ ਜਾਣੇ ਸੀਗੇ ਇਹ?
ਇਹ ਇਕੱਲਾ ਹੀ ਸੀਗਾ ਉਸ ਟਾਈਮ।
ਇਹਦੇ ਨਾਲ ਵੀ ਸੀਗਾ ਕੋਈ ਹੋਰ?
ਨਹੀਂ, ਹੋਰ ਤਾਂ ਮੈਨੂੰ ਪਤਾ ਹੀ ਨਹੀਂ, ਇੰਨਾ ਸੁੱਝਿਆ ਨਹੀਂ ਹੈਗਾ। ਜਦੇ ਤਾਂ ਮੈਂ ਭੱਜ ਕੇ ਉੱਧਰ ਵੜ ਗਈ ਜੀ, ਮੈਂ ਡਰ ਗਈ ਸੀਗੀ।
ਡਰ ਗਈ ਜੀ, ਦੋ ਬੰਦੇ ਹੋ ਗਏ। ਤੇ ਫਿਰ ਲੋਕਾਂ ਨੇ ਫੜਿਆ ਇਹਨਾਂ ਨੂੰ?
ਹਾਂਜੀ, ਲੋਕਾਂ ਨੇ ਫੜਿਆ ਜੀ ਇਹਨਾਂ ਨੂੰ, ਸਾਰਿਆਂ ਨੇ। ਬਾਬਾ ਜੀ ਨੇ ਰੌਲਾ ਪਾਤਾ ਵੀ ਚੋਰ ਹੈ, ਚੋਰ ਹੈ, ਤਾਂ ਕਰਕੇ ਇਹਨਾਂ ਨੂੰ ਸਾਰਿਆਂ ਨੇ ਫੜਿਆ ਜੀ।
ਇਹ ਦੇਖਿਆ ਸੀਗਾ ਪਹਿਲਾਂ ਕਿੱਥੇ, ਜਾਣਦੇ ਤੁਸੀਂ ਇਹਨੂੰ?
ਨਹੀਂ ਨਹੀਂ, ਮੈਂ ਤਾਂ ਪਹਿਲੀ ਵਾਰੀ ਹੋਇਆ ਚਾਂਸ ਮੇਰੇ ਨਾਲ। ਅੱਗੇ ਵੀ ਮੈਂ ਆਉਂਦੀ ਹਾਂ ਕੰਮ ਤੋਂ, ਆਹ ਤਾਂ ਪਹਿਲੀ ਵਾਰੀ ਹੋਇਆ ਅੱਜ ਮੇਰੇ ਨਾਲ ਇੱਥੇ ਪੁਲ 'ਤੇ ਹੀ।
ਕਿਹੜਾ ਪਿੰਡ ਹੈ ਜੀ ਆਪਣਾ?
ਆਪਣਾ ਪਿੰਡ ਨਿਹੋਲਕਾ ਹੈ ਜੀ। ਖਾਲਸਾ ਸਕੂਲ 'ਚ ਜਾਂਦੀ ਹਾਂ ਜੀ ਕੰਮ ਕਰਨ ਸਫਾਈ ਦਾ ਜੀ। ਇਹਨਾਂ ਨੇ ਆ ਕੇ ਇੱਥੇ ਮੈਨੂੰ ਇਹਨਾਂ ਨੇ ਗਰਦਨ 'ਤੇ ਫੜ ਲਿਆ, ਮੇਰੇ ਤੋਂ ਫੋਨ ਲੱਗੇ ਸੀਗੇ ਖੋਹਣ। ਫੋਨ ਤਾਂ ਮੈਂ ਇਹਨਾਂ ਨੂੰ ਮਤਲਬ ਦੇਣੇ ਨਹੀਂ ਦਿੱਤਾ ਹੈਗਾ। ਜਦੋਂ ਮੈਂ ਬਾਬਾ ਜੀ ਨੂੰ ਕਿਹਾ, ਮੈਂ ਕਿਹਾ ਬਾਬਾ ਜੀ ਇਹਨਾਂ ਮੇਰਾ ਫੋਨ ਖੋਹ ਰਿਹਾ, ਇਹਨਾਂ ਨੇ ਮੈਨੂੰ ਗਰਦਨ 'ਤੇ ਫੜਿਆ ਹੈ।